ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ 11 ਸ਼ੰਤ, 11ਵਾਂ ਸ਼ੰਤ ਕੱਲ੍ਹ ਆਰੰਭ ਹੋਇਆ ਸੀ। ਆਪਣੀ ਰਚਨਾ ਤੋਂ ਪੰਚਮ ਪਾਤਸ਼ਾਹ ਜੀ ਇਸ ਸ਼ਬਦ ਵਿੱਚ, ਇਸ ਸ਼ੰਤ ਦੇ ਵਿੱਚ, ਪੰਕਤੀਆਂ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾ ਰਹੇ ਹਨ। 460 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਏਮਾਨ ਹਨ, ਜਿਹਦੇ ਵਿੱਚ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਨੇ ਪਹਿਲਾ ਤੇ ਦੂਜਾ ਬੰਦ ਆਪ ਜੀ ਨੇ ਸਰਵਣ ਕੀਤਾ। ਉਠ ਵੰਜ ਵਟੌੜਿਆ ਤੈ ਕਿਆ ਚਿੱਤ ਲਾਇਆ। ਇੱਕ ਮੁਸਾਫਰ ਨੂੰ, ਰਾਹੀ ਨੂੰ ਮਹਾਰਾਜ ਜੀ ਕਿਸ ਤਰ੍ਹਾਂ ਉਦਾਹਰਣ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਆ। ਜਿਵੇਂ ਇੱਕ ਵਟੌੜੂ ਰਾਹੀ ਜਿਹੜਾ ਹੈ ਉਹ ਰਸਤਾ ਖੁੰਝ ਜਾਂਦਾ ਰਾਹ ਦੇ ਵਿੱਚ, ਤਾਂ ਉਹ ਮੰਜ਼ਿਲ ਤੈਅ ਨਹੀਂ ਕਰ ਪਾਉਂਦਾ। ਇਸੇ ਤਰ੍ਹਾਂ ਅਸੀਂ ਸੰਸਾਰੀ ਮੁਸਾਫਰਾਂ, ਅਸੀਂ ਵੀ ਇਹ ਰਾਹ ਪੈਂਡੇ ਨੂੰ, ਪੰਥ ਨੂੰ ਭੁੱਲ ਜਾਂਦੇ ਹਾਂ। ਮੋਹ, ਮਮਤਾ, ਹੰਕਾਰ, ਹਉਮੈ, ਸੰਸਾਰੀ ਮਮਤਾ ਦੇ ਵਿੱਚ ਫਸੇ ਹੋਏ। ਤੇ ਮਹਾਰਾਜ ਜੀ ਕਹਿੰਦੇ ਉਸ ਰਸਤੇ ਨੂੰ, ਪੈਂਡੇ ਨੂੰ ਤੈਅ ਨਹੀਂ ਕਰ ਪਾਉਂਦੇ। ਤੇ ਦੂਜਾ ਬੰਦ ਮਹਾਰਾਜ ਜੀ ਆਰੰਭ ਕਰਦੇ ਸੀ, ਜਿਹਦੇ ਵਿੱਚ ਮਹਾਰਾਜ ਜੀ ਉਸ ਪਦ ਦੇ ਵਿੱਚ ਵੀ ਬਚਨ ਕਰਦੇ ਸੀ ਹਿਰਨ ਦੀ ਉਦਾਹਰਨ ਲੈ ਕੇ, ਜਿਹੜੀ ਕਿ ਇੱਕ ਚੰਦਰਮਾ ਚਾਂਦਨੀ ਦੇ ਨਾਲ ਮੋਹਿਤ ਹੋ ਕੇ ਇੱਕ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦੀ ਹੈ। ਇਸੇ ਤਰ੍ਹਾਂ ਹੀ ਸੰਸਾਰੀ ਜੀਵ ਸਮਾਇਸ ਪਦਾਰਥਾਂ ਦੇ ਵਿੱਚ, ਮੋਹ ਦੇ ਵਿੱਚ ਫਸ ਕੇ ਜਾਲ ਦੇ ਵਿੱਚ ਫਸ ਜਾਂਦੇ ਹਨ। ਅਗਲਾ ਬੰਦ ਮਹਾਰਾਜ ਜੀ ਤੀਜਾ ਆਰੰਭ ਕਰਦੇ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਮਿੱਠੈ ਮੱਖ ਮੂਆ ਕਿਉ ਲਾਏ ਉਡਾਰੀ, ਹਸਤੀ ਗਰਤ ਪਿਆ ਕਿਉ ਤਰੀਏ ਤਾਰੀ। ਇਹ ਤੀਜਾ ਬੰਦ ਮਹਾਰਾਜ ਜੀ ਆਰੰਭ ਕੀਤਾ ਸੀ। ਮੱਖੀ ਜਿਹੜੀ ਆ ਉਹ ਗੁੜ ਦੇ ਉੱਤੇ ਬੈਠਦੀ ਹੈ।
ਤੇ ਉਹ ਗੁੜ ਦੇ ਵਿੱਚ ਹੀ ਫਸ ਜਾਂਦੀ ਹੈ। ਮੱਖੀ ਹੈ ਨਾ ਜਿਹੜਾ ਮੱਖ, ਉਹ ਵਾਰ-ਵਾਰ ਮਿੱਠੇ ਤੇ ਆਉਂਦਾ। ਮਹਾਰਾਜ ਜੀ ਕਹਿੰਦੇ ਉਹ ਗੁੜ ਦੇ ਵਿੱਚ ਇੰਨੀ ਫਸਦੀ ਹੈ ਕਿ ਉਹਦੀਆਂ ਉਹ ਲੱਤਾਂ ਜਿਹੜੀਆਂ ਨੇ ਗੁੜ ਦੇ ਵਿੱਚ ਫਸ ਜਾਂਦੀਆਂ ਨੇ, ਉੱਡ ਨਹੀਂ ਪਾਉਂਦੀ। ਇਸੇ ਤਰ੍ਹਾਂ ਹੀ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਮਹਾਰਾਜ ਜੀ ਕਹਿੰਦੇ ਆਮ ਮਨੁੱਖ ਜਿਹੜਾ ਉਹ ਨਿਕਲ ਨਹੀਂ ਪਾਉਂਦਾ। ਇੱਕ ਮੱਖੀ ਉਸੇ ਗੁੜ ਦੇ ਵਿੱਚ ਮੋਹਿਤ ਹੋ ਕੇ ਗੁੜ ਤੇ ਮਿੱਠੇ ਤੇ ਆਉਂਦੀ ਹੈ ਤੇ ਮਿੱਠਾ ਰਸ ਲੈਂਦੇ ਲੈਂਦੇ ਆਪਣੀ ਜ਼ਿੰਦਗੀ ਵੀ ਗਵਾ ਬੈਠਦੀ ਹੈ। ਇਸੇ ਤਰ੍ਹਾਂ ਹੀ ਇਹ ਮਿੱਠਾ ਰਸ ਹੈ ਸੰਸਾਰ ਭਾਈ, ਇਹਦੇ ਵਿੱਚ ਵੀ ਅਸੀਂ ਜੀਵ ਇਹ ਪਦਾਰਥਾਂ ਦੇ ਮਿੱਠੇ ਦੇ ਵਿੱਚ ਫਸੇ ਹੋਏ ਇੰਨੇ ਮੋਹਿਤ ਹੋ ਜਾਂਦੇ ਹਾਂ ਤੇ ਮੌਤ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਉਹ ਪਦਾਰਥਾਂ ਦੇ ਵਿੱਚ ਹੀ ਅਟਕੇ ਹੋਏ ਜ਼ਿੰਦਗੀ ਖਰਾਬ ਕਰ ਬੈਠਦੇ ਹਾਂ। ਹਸਤੀ ਗਰਤ ਭਇਆ ਕਿਉ ਤਰੀਏ ਤਾਰੀ। ਹਸਤੀ ਹਾਥੀ ਨੂੰ ਕਹਿੰਦੇ ਹਨ। ਮਹਾਰਾਜ ਜੀ ਦੀ ਬਾਣੀ ਦੇ ਵਿੱਚ ਅਨੇਕਾਂ ਜਗ੍ਹਾ ਤੇ ਉਦਾਹਰਣਾਂ ਆਈਆਂ ਨੇ ਹਾਥੀ ਦੀਆਂ। ਹਾਥੀ ਜਿਹੜਾ ਹਰ ਇੱਕ ਜੀਵ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ। ਹਾਥੀ ਜਿਹੜਾ ਕਾਮਵਸ ਹੁੰਦਾ, ਜਦੋਂ ਹਾਥੀ ਜਿਹੜਾ ਉਹ ਵੀ ਇੱਕ ਟੋਏ ਵਿੱਚ ਡਿੱਗ ਕੇ ਆਪਣੀ ਜ਼ਿੰਦਗੀ ਗਵਾ ਬੈਠਦਾ। ਹਾਥੀ ਨੂੰ ਫੜਨ ਵਾਲੇ ਜਿਹੜੇ ਹਨ ਸ਼ਿਕਾਰੀ, ਉਹ ਟੋਇਆ ਪੱਟਦੇ ਹਨ, ਉਹਦੇ ਸਾਹਮਣੇ ਇੱਕ ਹਥਨੀ ਦੀ ਮੂਰਤੀ ਲਾ ਦਿੰਦੇ ਹਨ, ਕਾਗਜ਼ ਦੀ ਮੂਰਤੀ ਬਣਾ ਕੇ। ਕਿਉਂ ਹਾਥੀ ਜਿਹੜਾ ਉਹ ਦੌੜਿਆ ਹੁੰਦਾ, ਕਾਮਵਸ ਹੋਇਆ, ਉਸ ਟੋਏ ਦੇ ਵਿੱਚ ਜਾ ਡਿੱਗਦਾ। ਤੇ ਮਹਾਰਾਜ ਜੀ ਕਹਿੰਦੇ ਉਹ ਬਾਹਰ ਨਹੀਂ ਨਿਕਲ ਪਾਉਂਦਾ, ਕਿਉਂਕਿ ਇਹ ਦੇਖੋ ਹਾਥੀ ਜਿਹੜਾ ਬਲਸ਼ੀਲ ਹੁੰਦਾ ਬਹੁਤ, ਸਾਰੇ ਜਾਨਵਰਾਂ ਨਾਲੋਂ ਹਾਥੀ ਦੇ ਵਿੱਚ ਜ਼ਿਆਦਾ ਬਲ ਹੁੰਦਾ ਹੈ, ਤਾਕਤਵਰ ਹੁੰਦਾ। ਤੇ ਦੇਖੋ ਫੜਨ ਵਾਲਿਆਂ ਦੀ ਕਮਾਲ ਹੁੰਦੀ ਹੈ। ਇੱਕ ਮਨੁੱਖ ਜਿਹੜਾ ਉਹ ਦਿਮਾਗ ਦੇ ਨਾਲ ਉਹ ਹਾਥੀ ਨੂੰ ਵੀ ਕੈਚ ਕਰ ਲੈਂਦਾ, ਗੁਲਾਮ ਬਣਾ ਲੈਂਦਾ। ਮਨੁੱਖ ਦੇ ਵਿੱਚ ਉਹ ਦਿਮਾਗ ਹੈ, ਉਹ ਤਾਕਤ ਹੈ, ਭਾਵੇਂ ਕਿੱਧਰ ਵਰਤ ਲਵੇ। ਕਈ ਫਾਲਤੂ ਜਗ੍ਹਾ 'ਤੇ ਵਰਤ ਲੈਂਦੇ ਹਾਂ, ਕਈ ਬੇਸਮਝੀ ਦੇ ਵਿੱਚ ਅਸੀਂ ਇਹ ਤਾਕਤ ਨੂੰ ਗਲਤ ਯੂਜ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਉਹ ਦਿਮਾਗ ਲਾ ਕੇ ਕੋਈ ਮਨੁੱਖ ਉਸ ਹਾਥੀ ਨੂੰ, ਬਲਸ਼ੀਲ ਨੂੰ ਦੇਖੋ ਫੜ ਲੈਂਦਾ, ਗੁਲਾਮ ਬਣਾ ਲੈਂਦਾ, ਉਹ ਟੋਏ ਵਿੱਚ ਫਸਿਆ ਰਹਿੰਦਾ, ਗੁਲਾਮੀ ਭੁਗਤਦਾ ਸਾਰੀ ਜ਼ਿੰਦਗੀ ਆਪਣੇ ਮਾਲਕ ਦੀ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਮਨ ਔਗਣਾ ਰੂਪੀ ਟੋਏ ਵਿੱਚ ਡਿੱਗਿਆ ਹੋਇਆ ਬਾਹਰ ਨਹੀਂ ਆ ਸਕਦਾ। ਹਾਥੀ ਨੂੰ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਹਾਥੀ ਨੂੰ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਦਿੰਦੇ ਹਨ। ਕਹਿੰਦੇ ਇਸੇ ਤਰ੍ਹਾਂ ਹੀ ਭਾਈ ਹੇ ਮਨੁੱਖ, ਹੇ ਜੀਵ, ਤੂੰ ਵੀ ਗਰਤ ਘੋਰ ਅੰਧ ਘੋਰ ਟੋਏ ਵਿੱਚ ਡਿੱਗਿਆ ਪਿਆ ਤੇ ਉਹ ਟੋਏ ਦੇ ਵਿੱਚ ਜਿਵੇਂ ਹਾਥੀ ਨਹੀਂ ਬਾਹਰ ਆ ਸਕਦਾ ਜਿੰਨੀ ਮਰਜ਼ੀ ਤਾਕਤ ਲਾ ਲੇ, ਇਸੇ ਤਰ੍ਹਾਂ ਹੀ ਔਗਣਾ ਰੂਪੀ ਟੋਏ ਦੇ ਵਿੱਚੋਂ ਤੂੰ ਬਾਹਰ ਨਹੀਂ ਨਿਕਲ ਪਾਉਂਦਾ ਤੇ ਆਤਮਾ ਦੀ ਮੌਤ ਮਰ ਜਾਂਦਾ, ਆਤਮਾ ਦੀ ਮੌਤ ਸਹੇੜ ਬੈਠਦਾ ਤੇ ਸੰਸਾਰ ਤੋਂ ਖਾਲੀ ਚਲਾ ਜਾਂਦਾ ਹੈ। ਤਰਨ ਦੇਹਲਾ ਭਇਆ ਖਿਨ ਮੈਂ ਖਸਮ ਚਿਤ ਨਾ ਆਇਓ। ਦੇਖੋ ਜਵਾਬ ਦਿੱਤਾ ਮਹਾਰਾਜ ਨੇ, ਕਹਿੰਦੇ ਫਿਰ ਇਹ ਪੈਂਡਾ ਤੈਅ ਕਰਨਾ ਪੈਣਾ ਅੱਗੇ। ਤਰਨ ਦੇਹਲਾ ਭਇਆ। ਮਹਾਰਾਜ ਜੀ ਕਹਿੰਦੇ ਔਖਾ ਪੈਂਡਾ ਤੈਅ ਕਰਨਾ ਪੈਂਦਾ ਹੈ। ਕਹਿੰਦੇ ਖਿਨ ਮੈਂ ਖਸਮ ਚਿਤ ਨਾ ਆਇਓ। ਮਹਾਰਾਜ ਜੀ ਕਹਿੰਦੇ ਖਿਨ ਵਿੱਚ ਵੀ ਇੱਕ ਮਾਤਰ ਵੀ ਮਾਲਕ ਜਿਹੜਾ ਸੀ ਉਹ ਚੇਤੇ ਨਹੀਂ ਰਿਹਾ। ਐਸ ਐਸ ਟੋਏ ਦੇ ਵਿੱਚ ਫਸਦਾ, ਗਰਤ ਘੋਰ ਦੇ ਵਿੱਚ, ਅੰਧਕੂਪ ਹਨੇਰੇ ਦੇ ਵਿੱਚੋਂ, ਇਸ ਟੋਏ ਵਿੱਚੋਂ ਬਾਹਰ ਨਹੀਂ ਨਿਕਲ ਪਾਉਂਦਾ। ਮਹਾਰਾਜ ਜੀ ਕਹਿੰਦੇ ਦੇਹਲਾ ਪਿਆ। ਮਹਾਰਾਜ ਜੀ ਕਹਿੰਦੇ ਇਹਦਾ ਲੰਮਾ ਪੈਂਡਾ ਇਹਨੂੰ ਤੈਅ ਕਰਨਾ ਪੈਂਦਾ ਹੈ। ਮਹਾਰਾਜ ਜੀ ਕਹਿੰਦੇ ਔਖੀ ਘੜੀ ਸਹਿਣੀ ਪੈਂਦੀ ਆ। ਖਸਮ ਚਿੱਤ ਨਾ ਆਇਓ। ਮਹਾਰਾਜ ਜੀ ਕਹਿੰਦੇ ਖਸਮ ਨੂੰ, ਪ੍ਰਭੂ ਨੂੰ ਚੇਤੇ ਨਹੀਂ ਕਰ ਪਾਉਂਦਾ। ਦੁੱਖਾਂ ਸਜਾਈ ਗਣਤ ਨਾਹੀ, ਕਿਆ ਆਪਣਾ ਕੀਆ ਆਪਣਾ ਪਾਇਓ। ਕਹਿੰਦੇ ਦੇਖੋ ਇਹ ਕਹਾਣੀ ਨਿਬੜਦੀ ਨਹੀਂ ਦੁੱਖਾਂ ਦੀ। ਕਹਿੰਦੇ ਵੱਡੇ ਦੁੱਖ ਸਹੇੜ ਲੈਂਦਾ, ਉੱਥੇ ਗਿਣਤੀ ਵੀ ਨਹੀਂ ਰਹਿੰਦੀ ਫਿਰ। ਕਹਿੰਦੇ ਦੁੱਖਾਂ ਸਜਾਈ ਗਣਤ ਨਾਹੀ, ਕਹਿੰਦੇ ਦੁੱਖਾਂ ਦੀ ਫਿਰ ਪਾਪਾਂ ਦੀ ਕੋਈ ਗਿਣਤੀ ਨਹੀਂ ਰਹਿੰਦੀ, ਇਹ ਕਿੰਨੇ ਕੁ ਹਨ, ਲਿਸਟ ਤੋਂ ਪਰੇ ਹੋ ਜਾਂਦੇ ਹਨ। ਕਹਿੰਦੇ ਆਪਣਾ ਕੀਆ ਪਾਇਓ, ਮਨਮੁਖ ਜਿਹੜਾ ਫਿਰ ਆਪਣਾ ਕੀਤਾ ਪਾਉਂਦਾ ਹੈ, ਆਪਣੇ ਦੁੱਖਾਂ ਦਾ ਮਹਾਰਾਜ ਜੀ ਕਹਿੰਦੇ ਸਜ਼ਾ ਭੁਗਤਦਾ ਹੈ। ਗੁੱਝਾ ਕਮਾਣਾ ਪ੍ਰਗਟ ਹੋਆ, ਇਤ ਉਤੈ ਖੁਆਰੀ। ਦੇਖੋ ਗੁੱਝਾ ਹੋਇਆ ਪਾਪ, ਮਹਾਰਾਜ ਜੀ ਕਹਿੰਦੇ ਹਨ, ਕਹਿੰਦੇ ਗੁੱਝਾ ਕਮਾਣਾ ਪ੍ਰਗਟ ਹੋਆ। ਜਿਹੜਾ ਗੁੱਝਾ ਸੀ ਨਾ, ਗੁੱਝ ਕੇ ਪਾਪ ਕਰਦੇ ਸੀ, ਗੁੱਝ ਤੋਂ ਭਾਵ ਕੀ ਲੁਕਾ ਲੁਕਾ ਕੇ, ਛਪਾ ਛਪਾ ਕੇ ਜਿਹੜੇ ਗੁਨਾਹ ਕੀਤੇ, ਗੁਰੂ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਉਹ ਪ੍ਰਗਟ ਹੋ ਜਾਂਦੇ ਹਨ, ਉਹ ਸਹਿਜੇ ਸਹਿਜੇ ਪ੍ਰਗਟ ਹੋ ਜਾਂਦੇ ਹਨ। ਗੁੱਝਾ ਕਮਾਣਾ ਪ੍ਰਗਟ ਹੋਆ, ਗੁੱਝੇ ਹੋਏ ਮਾੜੇ ਕਰਮ ਪਾਪ ਜਿਹੜਿਆਂ ਨੂੰ ਦੁਨੀਆ ਦੇ ਸਾਹਮਣੇ ਆ ਖੜਦੇ ਹਨ। ਇਤ ਉੱਤੇ ਖੁਆਰੀ, ਮਹਾਰਾਜ ਜੀ ਕਹਿੰਦੇ ਇਤ ਸੰਸਾਰ ਉੱਤੇ ਦਰਗਾਹ ਵਿੱਚ ਖੁਆਰ ਹੋਣਾ ਪੈਂਦਾ। ਕਹਿੰਦੇ ਦੁਨੀਆ 'ਚ ਵੀ ਲੋਕ ਚੰਗਾ ਨਹੀਂ ਕਹਿੰਦੇ, ਜਦੋਂ ਪਾਪ ਸਾਹਮਣੇ ਆਉਂਦੇ ਹਨ ਲੋਕ ਫਟਕਾਰਾਂ ਪਾਉਂਦੇ ਹਨ, ਤੇ ਦਰਗਾਹ ਵਿੱਚ ਵੀ ਫਿਰ ਧੱਕੇ ਮਾਰੇ ਜਾਂਦੇ ਹਨ, ਉੱਥੇ ਵੀ ਸਜ਼ਾ ਮਿਲਦੀ ਹੈ। ਨਾਨਕ ਸਤਿਗੁਰ ਬਾਝ ਮੁੱਠਾ ਮਨਮੁਖੋ ਹੰਕਾਰੀ। ਤੇ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਨਾਨਕ ਸਤਿਗੁਰ ਬਾਝ ਮੁੱਠਾ ਮਨਮੁਖ ਹੰਕਾਰੀ। ਮਹਾਰਾਜ ਜੀ ਕਹਿੰਦੇ ਇਹ ਮਨਮੁਖ ਜਿਹੜਾ ਏ, ਹੰਕਾਰੀ ਜਿਹੜਾ ਉਹ ਸੁੱਖ ਨਹੀਂ ਪਾਉਂਦਾ। ਮਹਾਰਾਜ ਜੀ ਕਹਿੰਦੇ ਸਤਿਗੁਰ ਤੋਂ ਬਾਝ, ਗੁਰੂ ਤੋਂ ਬਾਝ, ਸੱਚੇ ਗੁਰੂ ਦੇ ਸੰਗ ਤੋਂ ਬਿਨਾਂ, ਤੇ ਮਹਾਰਾਜ ਜੀ ਕਹਿੰਦੇ ਸੰਸਾਰ ਤੇ ਵੀ ਚੋਟਾਂ ਖਾਂਦਾ ਹੈ, ਹੰਕਾਰ ਦੇ ਵਿੱਚ ਫਸਿਆ ਹੋਇਆ ਮਹਾਰਾਜ ਜੀ ਕਹਿੰਦੇ ਦੁੱਖ ਭੋਗਦਾ ਹੈ। ਹਰ ਕੇ ਦਾਸ ਜੀਵੈ ਲਗ ਪ੍ਰਭ ਕੀ ਸਰਨੀ। ਅਗਲਾ ਅਖੀਰਲਾ ਪਦ, ਚੌਥਾ ਪਦ ਪਾਤਸ਼ਾਹ ਜੀ ਆਰੰਭ ਕਰਦੇ ਹਨ।
ਤੇ ਇੱਥੇ ਮਹਾਰਾਜ ਜੀ ਜਵਾਬ ਦਿੰਦੇ ਹਨ ਤਿੰਨ ਪਦਾਂ ਦਾ। ਉੱਥੇ ਦੱਸਦੇ ਹਨ ਮਨਮੁਖ ਬਾਰੇ, ਔਗਣਾਂ ਬਾਰੇ ਉਦਾਹਰਣਾਂ ਦੇ ਕੇ। ਇੱਥੇ ਗੁਰਮੁਖਾਂ ਬਾਰੇ ਵਰਣਨ ਕਰਦੇ ਹਨ, ਉੱਤਰ ਦਿੰਦੇ ਹਨ। ਹਰ ਕੇ ਦਾਸ ਜੀਵੈ ਲਗ ਪ੍ਰਭ ਕੀ ਸਰਨੀ। ਪਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਹਰੀ ਤੇ ਪਿਆਰਿਓ ਭਰੋਸਾ ਹੁੰਦਾ, ਜਿਹੜੇ ਉਹਦੇ ਦਾਸ ਬਣ ਜਾਂਦੇ ਹਨ, ਸੇਵਕ ਬਣ ਜਾਂਦੇ ਹਨ, ਜਗਿਆਸੂ, ਮਹਾਰਾਜ ਜੀ ਕਹਿੰਦੇ ਉਹ ਤਾਂ ਉਹਦੀ ਸ਼ਰਨ ਲੈਂਦੇ ਹਨ। ਪ੍ਰਭੂ ਪ੍ਰਭ ਸ਼ਰਨ ਤੁਮਾਰੀ, ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਦੀ ਸ਼ਰਨ ਗ੍ਰਹਿਣ ਕਰਦੇ ਹਨ। ਪ੍ਰਭੂ ਮਾਲਕ ਉਹਨਾਂ ਨੂੰ ਸ਼ਰਨ ਬਖਸ਼ ਦਿੰਦਾ, ਆਪਣੇ ਚਰਨਾਂ ਵਿੱਚ ਨਿਵਾਸ ਦਿੰਦਾ। ਹਰ ਕੇ ਦਾਸ ਜੀਵੈ, ਮਹਾਰਾਜ ਜੀ ਕਹਿੰਦੇ ਉਹ ਸਰਜੀਤ ਹੋ ਜਾਂਦੇ ਹਨ। ਲਗ ਪ੍ਰਭ ਕੀ ਚਰਨੀ, ਮਹਾਰਾਜ ਜੀ ਕਹਿੰਦੇ ਕੋਈ ਢੰਗ ਹੈ ਪ੍ਰਭੂ ਦੀ ਸ਼ਰਨ ਲੱਗਣ ਦੇ ਨਾਲ, ਉਹਦੀ ਸ਼ਰਨ ਗ੍ਰਹਿਣ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਹਰੀ ਦੇ ਦਾਸ ਸੁੱਖ ਪਾਉਂਦੇ ਹਨ। ਕੰਠ ਲਗਾਏ ਲੀਏ ਤਿਸ ਠਾਕਰ ਸਰਨੀ। ਇਹ ਮਹਾਰਾਜ ਜੀ ਕਹਿੰਦੇ ਜਿਹੜਾ ਉਹਦੀ ਸ਼ਰਨ ਆ ਜਾਂਦਾ ਪਿਆਰਿਓ, ਸੱਚੇ ਸਤਿਗੁਰਾਂ ਦੀ ਜਿਹੜਾ ਮਨੁੱਖ ਸ਼ਰਨ ਲੈ ਲੈਂਦਾ ਨਾ, ਸ਼ਰਨ ਤੱਕਦਾ, ਗ੍ਰਹਿਣ ਕਰਦਾ, ਇਹ ਮਹਾਰਾਜ ਜੀ ਉਹਨੂੰ ਗਲ ਦੇ ਨਾਲ ਲਾਉਂਦੇ ਹਨ। ਘਰ ਆਏ ਨੂੰ ਗਲ ਦੇ ਨਾਲ ਲਾਉਂਦੇ ਹਨ, ਸ਼ਰਨ ਆਏ ਨਾ ਉਹ ਮਹਾਰਾਜ ਜੀ ਵਾਪਸ ਨਹੀਂ ਭੇਜਦੇ। ਉਹ ਜੇ ਘਰ ਵਿੱਚ ਜੇ ਕੋਈ ਆਉਂਦਾ, ਉਹਦੀ ਸ਼ਰਨ ਕੋਈ ਲੈਂਦਾ, ਕੋਈ ਤੱਕਦਾ ਓਟ, ਤੇ ਮਹਾਰਾਜ ਜੀ ਉਹਨੂੰ ਗੰਠ ਨਾਲ ਕੰਠ ਨਾਲ ਲਾਉਂਦੇ ਹਨ। ਕੰਠ ਲਗਾਏ ਲੀਏ, ਗਲ ਦੇ ਨਾਲ ਲਾਉਂਦੇ ਹਨ। ਭਾਵੇਂ ਕੋਈ ਚੋਰ ਆ ਜਾਵੇ, ਕਿਸੇ ਵੀ ਤਰ੍ਹਾਂ ਦਾ ਮਨੁੱਖ ਆ ਜਾਵੇ, ਪਾਪੀ ਤੋਂ ਪਾਪੀ, ਤੇ ਉਹਦੇ ਨਮਰਤਾ ਦੇ ਨਾਲ ਚਰਨਾਂ ਵਿੱਚ ਜੇ ਬੇਨਤੀ ਕਰਦੇ ਨਾ, ਉਹਦਾ ਬਿਰਦ ਹੈ, ਸਤਿਗੁਰਾਂ ਦਾ ਧਰਮ ਹੈ, ਉਹ ਪਾਪੀ ਨੂੰ ਵੀ ਮਹਾਰਾਜ ਜੀ ਰਸਤਾ ਦੇ ਦਿੰਦੇ ਹਨ। ਉਹਦੀ ਨੂੰ ਜੁਗਤੀ ਦੱਸ ਕੇ ਉਧਾਰ ਕਰ ਦਿੰਦੇ ਹਨ। ਉਹਨੂੰ ਵੀ ਆਪਣੇ ਗਲ ਦੇ ਨਾਲ ਲਾ ਕੇ ਮਹਾਰਾਜ ਜੀ ਉਹਨੂੰ ਵੀ ਮੁਕਤ ਕਰ ਦਿੰਦੇ ਹਨ। ਇੱਥੋਂ ਦੇਖੋ ਉਦਾਹਰਣਾਂ ਮਿਲ ਜਾਣਗੀਆਂ ਅਨੇਕਾਂ ਹੀ। ਵੱਡੇ ਵੱਡੇ ਪਾਪੀ, ਵੱਡੇ ਵੱਡੇ ਗੁਨਾਹੀ ਉਹਦੇ ਚਰਨਾਂ ਵਿੱਚ ਬਖਸ਼ੇ ਗਏ। ਜਿੱਥੇ ਮਹਾਰਾਜ ਜੀ ਦੀ ਬਾਣੀ ਵਿੱਚ ਆਉਂਦਾ ਹੈ ਜਾਂਬਲ ਪਾਪੀ ਵਰਗੇ, ਗਣਕਾ ਪਾਪਣ ਵਰਗੀ, ਜਿਨ੍ਹਾਂ ਨੇ ਸੰਗ ਕਰਕੇ ਦੇਖੋ ਇੰਨੇ ਵੱਡੇ ਪਾਪ ਕੀਤੇ ਗਣਕਾ ਨੇ, ਕੋਈ ਥੋੜ੍ਹੀ ਪਾਪਣ ਨਹੀਂ ਸੀ। ਤੇ ਮਾਰੋ ਜਿੱਥੇ ਤੋਤਾ ਬਖਸ਼ਿਆ ਮਹਾਂਪੁਰਸ਼ਾਂ ਨੇ, ਕਹਿੰਦੇ ਆ ਤੋਤਾ ਲੈ ਜਾ, ਤੇਰੇ ਵਿੱਚ ਗੁਨਾਹ ਬਹੁਤ ਹਨ। ਜਿਹੜੀ ਗਣਕਾ ਸੀ ਨਾ, ਉਹ ਬੜੀ ਵੱਡੀ ਪਾਪਣ ਸੀ, ਮਾੜੇ ਕਰਮ ਕਰਦੀ ਸੀ। ਤੇ ਸਾਧ ਸੰਗਤ ਜੀ ਇੱਕ ਦਿਨ ਸਾਧਾਂ ਦੀ ਟੋਲੀ ਸੰਤਾਂ ਦੀ ਕੋਲੋਂ ਦੀ ਗੁਜ਼ਰਦੀ ਜਾ ਰਹੀ ਹੈ, ਤੇ ਦੇਖ ਲਿਆ, ਤੇ ਉਸ ਵੇਲੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਡਿੱਗੀ। ਕਹਿੰਦੀ ਮਹਾਂਪੁਰਸ਼ੋ, ਮਹਾਂਪੁਰਸ਼ ਕਹਿੰਦੇ ਤੇਰਾ ਮਨ ਪਾਪਾਂ ਦੇ ਨਾਲ ਕਾਲਾ ਸ਼ਾਹ ਪਿਆ, ਇਹਨੂੰ ਕੋਈ ਠੀਕ ਨਹੀਂ ਕਰ ਸਕਦਾ, ਕੋਈ ਸਿੱਧੇ ਰਸਤੇ ਨਾਲ ਤੂੰ ਨਾਮ ਜਪ ਕੇ ਨਹੀਂ ਤਰ ਸਕਦੀ। ਤੇ ਉਸ ਵੇਲੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ ਗਣਕਾ ਪਾਪਣ ਨੇ, ਕਹਿੰਦੀ ਮਹਾਂਪੁਰਸ਼ੋ ਕੋਈ ਜੁਗਤੀ ਦੱਸੋ।
ਮੈਂ ਬੜੇ ਗੁਨਾਹ ਕੀਤੇ ਹਨ, ਬੜੇ ਪਾਪ ਕੀਤੇ ਹਨ, ਮੈਂ ਬਖਸ਼ੀ ਜਾਵਾਂ। ਤੇ ਉਸ ਵੇਲੇ ਮਹਾਂਪੁਰਸ਼ਾਂ ਨੇ ਕੋਲ ਤੋਤਾ ਸੀ, ਉਹ ਤੋਤਾ ਬਖਸ਼ਦਾ, ਕਹਿੰਦੇ ਐ ਕਰ, ਇਹ ਤੋਤੇ ਨੂੰ ਨਾਮ ਜਪਾਇਆ ਕਰ, ਤੋਤੇ ਨੂੰ ਰਾਮ ਰਾਮ ਕਰਾਇਆ ਕਰ। ਇੱਕ ਦਿਨ ਤੋਤੇ ਨੂੰ ਜਪਾਉਂਦੇ ਜਪਾਉਂਦੇ ਤੇਰੇ ਮਨ ਦੀ ਮੈਲ ਵੀ, ਪਾਪਾਂ ਦੀ ਮੈਲ ਲਹਿਣੀ ਸ਼ੁਰੂ ਹੋ ਜਾਵੇਗੀ। ਇਸੇ ਤਰ੍ਹਾਂ ਹੀ ਕੀਤਾ, ਤੋਤੇ ਨੂੰ ਜਪਾਉਂਦੇ ਜਪਾਉਂਦੇ ਇੱਕ ਦਿਨ ਰਸਨਾ ਤੇ ਰਾਮ ਆ ਗਿਆ। ਉਹ ਰਮੇ ਹੋਏ ਨਾਮ, ਪਰਮੇਸ਼ਰ ਦੇ ਨਾਮ ਦੇ ਨਾਲ ਉਹ ਮਨ ਜਿਹੜਾ ਕਾਲਾ ਸੀ ਉਹ ਇੰਨਾ ਨਿਰਮਲ ਹੋ ਗਿਆ, ਗਣਕਾ ਵੀ ਤਰ ਗਈ, ਜਾਂਬਲ ਪਾਪੀ ਤਾਰਿਆ। ਦੇਖੋ ਇੱਥੇ ਗਿਣਤੀ ਨਹੀਂ ਹੈਗੀ ਬਾਣੀ ਵਿੱਚ ਕਿੰਨਿਆਂ ਕੁ ਨੂੰ ਮਹਾਰਾਜ ਨੇ ਤਾਰਤਾ। ਸੱਜਣ ਠੱਗ ਕੋਲ ਗਏ, ਉਹਦਾ ਉਧਾਰ ਕੀਤਾ ਗੁਰੂ ਨਾਨਕ ਮਹਾਰਾਜ ਨੇ। ਦੇਖੋ ਪਹਿਲੋਂ ਮਾਰਦਾ ਸੀ, ਕੱਟਦਾ ਸੀ ਲੋਕਾਂ ਨੂੰ, ਤੇ ਅੱਜ ਸੱਚਾ ਸੱਜਣ ਬਣ ਗਿਆ। ਕੀ ਕੀਤਾ ਮਹਾਰਾਜ ਨੇ? ਕੋਈ ਡਾਂਗ ਸੋਟਾ ਥੋੜਾ ਚੱਕਿਆ। ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦਾ ਉਪਦੇਸ਼ ਬਖਸ਼ਦੇ ਸੀ। ਜਿਹਦੇ ਕੋਲ ਜਾਂਦੇ ਸੀ ਉਹ ਪਾਪੀ ਤੋਂ ਪਾਪੀ ਵੀ ਉਹਦੇ ਚਰਨਾਂ ਵਿੱਚ ਡਿੱਗਦਾ ਸੀ, ਉਹਦੀ ਵੀ ਗਿਣਤੀ ਨਹੀਂ ਆਈ ਗੁਰੂ ਨਾਨਕ ਮਹਾਰਾਜ ਨੇ ਕਿੰਨਿਆਂ ਕੁ ਨੂੰ ਤਾਰਿਆ ਹੋਵੇਗਾ। ਉੱਥੇ ਦੇਖੋ ਸੱਚਾ ਸੱਜਣ ਬਣ ਗਿਆ। ਠੱਗ ਸੀ, ਦੁਨੀਆ ਨੂੰ ਓਹਲਾ ਕਰਕੇ ਪਾਪ ਕਮਾਉਂਦਾ ਸੀ। ਜਿਵੇਂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉਹ ਪਾਪ ਉਘੜ ਜਾਂਦਾ, ਸਾਹਮਣੇ ਆ ਜਾਂਦਾ ਇੱਕ ਦਿਨ। ਤੇ ਅੱਜ ਗੁਰੂ ਨਾਨਕ ਮਹਾਰਾਜ ਜੀ ਆਏ ਤੇ ਦੇਖੋ ਸੱਜਣ ਠੱਗ ਦਾ ਛਿਪਿਆ ਹੋਇਆ ਪਾਪ ਵੀ ਸਾਹਮਣੇ ਆ ਖੜਿਆ, ਉਹ ਵੀ ਸਾਹਮਣੇ ਆ ਗਿਆ ਛਿਪਿਆ ਪਾਪ। ਤੇ ਮਹਾਰਾਜ ਜੀ ਨੇ ਉਧਾਰ ਕਰਤਾ। ਗੁਰੂ ਨਾਨਕ ਮਹਾਰਾਜ ਜੀ ਤੇ ਜਿੱਥੇ ਜਾਂਦੇ ਸੀ ਉੱਥੇ ਉਧਾਰ ਕਰਨ ਵਾਸਤੇ ਜਾਂਦੇ ਸੀ, ਜੀਵਾਂ ਨੂੰ ਤਾਰਨ ਵਾਸਤੇ। ਵੱਡੇ ਵੱਡੇ ਪਰਬਤਾਂ ਦੇ ਜਿੱਥੇ ਕੋਈ ਪਹੁੰਚ ਨਹੀਂ ਸਕਿਆ ਉੱਥੇ ਸਿੱਧਾਂ ਵਰਗਿਆਂ ਨੂੰ ਥੱਲੇ ਤਾਰਤਾ। ਸਿੱਧ ਹੰਕਾਰੀ ਲੋਕ ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਸੀ, 100-100 ਸਾਲ ਦੀ, 150-150 ਸਾਲ ਦੀ ਉਹਨਾਂ ਦੀ ਉਮਰ, ਜਿਨ੍ਹਾਂ ਨੇ ਸਵਾਸ ਰੋਕ ਰੋਕ ਕੇ ਉਮਰਾਂ ਵਧਾਈ ਹੋਈ ਸੀ, ਕਿਉਂਕਿ ਜੋਗੀ ਮੱਤ ਵਿੱਚ ਸਾਹ ਰੋਕ ਕੇ ਉਮਰਾਂ ਵਧਾ ਲੈਂਦੇ ਹਨ ਜੋਗੀ ਲੋਕ, ਕਿਉਂਕਿ ਸਾਡੇ ਸਾਹਾਂ ਦੀ ਲਿਸਟ ਹੈ ਸਾਡੇ ਕੋਲ, ਜੇ ਅਸੀਂ ਵੀ ਸਾਹ ਰੋਕ ਲਾਂਗੇ ਸਾਡੀ ਉਮਰਾਂ ਵਧੇਗੀ, ਕਿਉਂਕਿ ਸਾਹਾਂ ਦੀ ਗਿਣਤੀ ਦੇ ਨਾਲ ਉਮਰਾਂ ਚੱਲਦੀ ਹੈ। ਜਿਵੇਂ ਜਿਵੇਂ ਕੋਈ ਸਾਹ ਰੋਕਦਾ ਉਮਰਾਂ ਅੱਗੇ ਵੱਧਦੀ ਹੈ। ਇਹ ਜੋਗੀ ਮੱਤ ਵਿੱਚ ਸਾਹ ਰੋਕਣ ਦੀ ਵਿਧੀ ਸੀ ਇਹਨਾਂ ਕੋਲ। 10ਵੇਂ ਦਵਾਰ ਵਿੱਚ ਸਾਹ ਰੋਕ ਲੈਣੇ ਕਈ ਕਈ ਮਹੀਨੇ ਤੇ ਦੁਬਾਰਾ ਫਿਰ ਉਮਰਾਂ ਅੱਗੇ ਵਧਾ ਲੈਣੀ। ਤੇ ਮਹਾਰਾਜ ਜੀ ਕਹਿੰਦੇ ਕੀ ਪਖੰਡ ਕਰਦੇ ਹੋ ਤੁਸੀਂ? ਕਹਿੰਦੇ ਇੰਨੇ ਇੰਨੇ ਸਾਲ, 150-150 ਸਾਲ ਤੁਹਾਨੂੰ ਹੋ ਗਏ ਹਨ ਪਰਬਤਾਂ ਤੇ ਛਿਪਿਆਂ ਨੂੰ। ਕਹਿੰਦੇ ਕਿਹਦੇ ਤੋਂ ਛਿਪਦੇ ਹੋ ਤੁਸੀਂ? ਦੁਨੀਆ ਤੋਂ ਛਿਪਦੇ ਹੋ, ਸੰਸਾਰ ਤੋਂ, ਜਿਨ੍ਹਾਂ ਦਾ ਭਲਾ ਕਰਨਾ ਸੀ, ਜਿਹਦੇ ਵਾਸਤੇ ਤਾਕਤਾਂ ਲਈਆਂ, ਤੁਸੀਂ ਕਿਸੇ ਗਰੀਬ ਦਾ, ਕਿਸੇ ਦਾ ਭਲਾ ਤਾਂ ਕਰ ਨਹੀਂ ਸਕੇ।
ਹਰ ਆਪ ਲੁਕਦੇ ਫਿਰਦੇ ਹੋ, ਸ਼ਕਤੀਆਂ ਲੋਕਾਂ ਤੇ ਵਰਤਦੇ ਹੋ, ਦੁਰਵਰਤੋਂ ਕਰਦੇ ਹੋ, ਆ ਜਾਓ ਥੱਲੇ। ਮਹਾਰਾਜ ਜੀ ਨੇ ਹੰਕਾਰ ਤੋੜ ਕੇ ਦੇਖੋ ਆਕਾਸ਼ ਤੋਂ ਵੀ ਥੱਲੇ ਤਾਰਤੇ। ਬੜੀਆਂ ਉਡਾਰੀਆਂ ਲਾਈਆਂ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ, ਲੁਕ ਛਿਪ ਕੇ ਦੇਖ ਲਿਆ ਤੇ ਮਹਾਰਾਜ ਦੇ ਸਾਹਮਣੇ ਕਿਤੇ ਲੁਕਣਾ ਛਿਪਣਾ ਹੁੰਦਾ? ਗੁਰੂ ਨਾਨਕ ਮਹਾਰਾਜ ਜੀ ਇਲਾਹੀ ਜੋਤ, ਕਾਲੀ ਜੋਤ, ਜਿਹੜੀ ਕਿ ਕਾਲ ਨੂੰ ਮਾਤ ਦੇਣ ਵਾਲੀ ਸੀ। ਤੇ ਪਿਆਰਿਓ, ਉੱਥੇ ਕਿਸੇ ਦੀ ਪੇਸ਼ ਨਹੀਂ ਸੀ ਚੱਲਦੀ। ਵੱਡੇ ਵੱਡੇ ਹੰਕਾਰੀ ਮੱਤ ਵਾਲੇ ਲੋਕ ਮਹਾਰਾਜ ਨੇ ਨਿਮਰਤਾ ਦੇ ਵਿੱਚ ਲੈ ਆਂਦੇ। ਹੰਕਾਰ ਤੋਂ ਤਾਰ ਕੇ ਉਹਨਾਂ ਨੇ ਨਿਮਰਤਾ ਵਿੱਚ ਮਨ ਲਿਆਂਦਾ। ਉਹਨਾਂ ਦਾ ਕੰਮ ਇਹੀ ਸੀ ਕਿ ਲੋਕਾਂ ਨੂੰ ਤਾਰਨਾ, ਧਰਮ ਤੇ ਤੋਰਨਾ, ਪਾਪੀ ਲੋਕਾਂ ਨੂੰ ਪਾਪ ਤੋਂ ਢਾਹ ਕੇ ਸੱਚ ਧਰਮ ਦੀ ਸਿੱਖਿਆ ਦੇਣੀ, ਸੱਚ ਧਰਮ ਤੇ ਤੋਰਨਾ। ਕਿਉਂਕਿ ਉਹ ਇਹ ਨਹੀਂ ਸੀ ਕਹਿੰਦੇ ਕਿ ਧਰਮ ਤਬਦੀਲੀ ਕਰੋ। ਜਿੱਥੇ ਵੀ ਮਹਾਰਾਜ ਗਏ, ਗੁਰੂ ਨਾਨਕ ਪਾਤਸ਼ਾਹ ਜੀ ਉਸੇ ਧਰਮ ਦਾ ਵੇਸ ਬਣਾ ਕੇ ਗਏ, ਉਸੇ ਭਾਸ਼ਾ ਵਿੱਚ ਉਹਨਾਂ ਨੇ ਉਪਦੇਸ਼ ਦਿੱਤਾ। ਉੱਥੇ ਹੱਟ ਨਹੀਂ ਕੀਤਾ ਕਿ ਸਾਡੇ ਵਰਗੇ ਬਣੋ, ਐ ਕਰੋ। ਨਾਮ ਬਾਣੀ ਨਾਲ ਹੀ ਬੰਦਾ ਚੇਂਜ ਹੋ ਜਾਂਦਾ ਸੀ। ਜਦੋਂ ਉਹਨਾਂ ਦਾ ਉਪਦੇਸ਼ ਸੁਣਦਾ ਸੀ, ਉਸ ਵਕਤ ਹੀ ਚੇਂਜ ਹੋ ਜਾਂਦਾ ਸੀ। ਜਿਵੇਂ ਹੁਣ ਬਾਣੀ ਸੁਣੀਏ, ਸ਼ਬਦ ਬਾਣੀ ਤੇ ਅਸਰ ਕਰੀਏ, ਤਾਂ ਅਸੀਂ ਆਪਣੇ ਆਪ ਚੇਂਜ ਹੋਵਾਂਗੇ। ਮਨੁੱਖ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਜਦੋਂ ਬਾਣੀ ਪੜ੍ਹਦਾ, ਬਾਣੀ ਵਿਚਾਰਦਾ, ਬਾਣੀ ਸੁਣਦਾ, ਮਨ ਆਟੋਮੈਟਿਕ ਬਦਲਦਾ। ਇੱਥੇ ਹੱਟ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਆਪਣੇ ਸਾਹਮਣੇ ਹੈ। ਅੰਗਰੇਜ਼ਾਂ ਨੇ ਪੜ੍ਹਿਆ, ਅੰਗਰੇਜ਼ ਬਦਲਣੇ ਸ਼ੁਰੂ ਹੋ ਗਏ। ਉਹਨਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਸ਼ਬਦ ਰਾਹੀਂ, ਬਾਣੀ ਪੜ੍ਹ ਕੇ ਦੇਖੋ, ਉਹਨਾਂ ਨੇ ਉਸੇ ਭਾਸ਼ਾ ਦੇ ਵਿੱਚ ਮਹਾਰਾਜ ਚੇਂਜ ਕਰਾਏ ਹੋਏ ਹਨ। ਥਾਈਲੈਂਡ ਜਾਈਏ, ਉੱਥੇ ਥਾਈਲੈਂਡ ਦੇ ਲੋਕਾਂ ਨੇ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਤੇ ਉੱਥੇ ਪੰਜਾਬੀ ਦੀ ਥਾਂ ਤੇ ਉਹਨਾਂ ਨੇ ਥਾਈ ਭਾਸ਼ਾ ਦੇ ਵਿੱਚ ਮਹਾਰਾਜ ਜੀ ਦੀ ਛਪਾਈ ਕਰਵਾਈ ਹੋਈ ਹੈ, ਤੇ ਥਾਈ ਭਾਸ਼ਾ ਦੇ ਵਿੱਚ ਉਹ ਪੜ੍ਹਦੇ ਹਨ। ਕਿੰਨਾ ਪ੍ਰੇਮ ਆ ਉਹਨਾਂ ਨੂੰ। ਆਪਣੇ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਪ੍ਰਕਾਸ਼ ਕੀਤੇ ਹੋਏ ਹਨ, ਬਿਲਡਿੰਗਾਂ ਦੇ ਵਿੱਚ ਪ੍ਰਕਾਸ਼ ਕਰਕੇ ਜਦੋਂ ਟਾਈਮ ਮਿਲਦਾ ਉਹ ਨਾਲ ਬਾਣੀ ਪੜ੍ਹਦੇ ਹਨ। ਅਸੀਂ ਆਪ ਖੁਦ ਗਏ ਹੋਏ ਹਾਂ ਦਫ਼ਤਰਾਂ ਦੇ ਵਿੱਚ, ਬਿਲਡਿੰਗਾਂ ਦੇ ਵਿੱਚ, ਜਿੱਥੇ ਪ੍ਰਕਾਸ਼ ਮਹਾਰਾਜ ਦੇ, ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪੰਜਾਬੀ ਔਖੀ ਲੱਗਦੀ ਹੈ। ਜਦੋਂ ਕੋਈ ਰਾਗੀ ਜਥੇ ਜਾਂਦੇ ਹਨ ਜਾਂ ਸਿੰਘ ਸਾਹਿਬ ਜਾਂਦੇ ਹਨ, ਉਹਨਾਂ ਤੋਂ ਪੰਜਾਬੀ ਸਿੱਖਦੇ ਹਨ। ਉਹਨਾਂ ਨੇ ਥਾਈ ਭਾਸ਼ਾ ਦੇ ਵਿੱਚ ਗੁਰਮੁਖੀ ਛਪਾਈ ਹੋਈ ਹੈ, ਊੜਾ ਐੜਾ ਨਾਲ ਪੰਜਾਬੀ 'ਚ ਹੁੰਦਾ, ਗੁਰਮੁਖੀ 'ਚ ਨਾਲ ਥਾਈ ਭਾਸ਼ਾ ਵਿੱਚ। ਤੇ ਥਾਈ ਭਾਸ਼ਾ ਉਹ ਫਿਰ ਪੰਜਾਬੀ ਸਿੱਖਦੇ ਹਨ ਕਿ ਉਹਨਾਂ ਨੂੰ ਬਹੁਤ ਸ਼ੌਂਕ ਹੈ ਪੰਜਾਬੀ ਸਿੱਖਣ ਦਾ। ਤੇ ਆਪਾਂ ਛੱਡੀ ਜਾ ਰਹੇ ਹਾਂ। ਆਪਣੇ ਸਕੂਲਾਂ ਵਿੱਚ ਪੰਜਾਬੀ ਨਹੀਂ ਹੈ। ਆਪਾਂ ਬੱਚਿਆਂ ਨੂੰ ਆਪਣੇ ਆਪ ਆਪ ਹਟਾ ਰਹੇ ਹਾਂ ਕਿ ਪੰਜਾਬੀ ਨਾ ਸਿੱਖੋ, ਇੰਗਲਿਸ਼ ਹੋਰ ਭਾਸ਼ਾ ਸਿਖਾਉਂਦੇ ਹਾਂ। ਪਹਿਲੋਂ ਸਾਡੇ ਲਈ ਪੰਜਾਬੀ ਜ਼ਰੂਰੀ ਹੈ, ਮਾਂ ਭਾਸ਼ਾ ਹੈ ਸਾਡੀ, ਸਾਡੇ ਪਿਤਾ ਦੀ ਬਖਸ਼ੀ ਹੋਈ ਭਾਸ਼ਾ ਹੈ। ਜਿਹਦੇ ਕੋਲ ਪੰਜਾਬੀ ਬੋਲੀ ਨਹੀਂ, ਉਹ ਪੂਰਾ ਨਹੀਂ ਹੈ, ਕਿਉਂਕਿ ਪੰਜਾਬੀ ਦੇ ਨਾਲ ਸਭ ਕੁਛ ਹੈ। ਜੋ ਪੰਜਾਬੀ ਗੁਰਮੁਖੀ ਭਾਸ਼ਾ ਵਿੱਚ, ਉਹ ਕਿਸੇ ਭਾਸ਼ਾ ਵਿੱਚ ਨਹੀਂ ਹੈ। ਉਹ ਆਪ ਅੰਗਰੇਜ਼ ਕਹਿੰਦੇ ਹਨ, ਕਹਿੰਦੇ ਸਾਡੀ ਭਾਸ਼ਾ ਹੁੰਦੀ ਤੇ ਸਾਡਾ ਗੁਰੂ ਹੁੰਦਾ ਤੇ ਸਾਡਾ ਬੱਚਾ ਬੱਚਾ ਸਿੱਖ ਹੁੰਦਾ। ਕੋਈ ਅਸੀਂ ਗੁਰਮੁਖ ਪਿਆਰੇ, ਸਾਡਾ ਸਾਰਾ ਸਾਰਾ ਜਿੰਨਾ ਮਜ਼ਹਬ ਹੈ ਉਹ ਸਿੱਖ ਬਣ ਜਾਂਦਾ। ਵੇਖੋ ਨਾ, ਜਿਨ੍ਹਾਂ ਜਿਨ੍ਹਾਂ ਨੇ ਪੜ੍ਹੇ ਮਹਾਰਾਜ ਜੀ ਦੀ, ਦੇਖੋ ਉਹਨਾਂ ਨੇ ਅਰਥਾਂ ਸਮੇਤ ਬਾਣੀ ਨੂੰ ਵਿਚਾਰਿਆ ਤੇ ਉਹਨਾਂ ਦਾ ਜੀਵਨ ਆਪਣੇ ਆਪ ਚੇਂਜ ਹੋਇਆ। ਤੇ ਉਹ ਦੇਖੋ ਉਹ ਸਰੂਪ ਕਰਕੇ ਵੀ ਪੂਰੇ ਹਨ, ਬਾਣੇ 'ਚ ਰਹਿੰਦੇ ਹਨ ਅੰਗਰੇਜ਼ ਲੋਕ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਆਪਣੇ ਆਪ ਬਾਣੇ ਵਿੱਚ ਆ ਗਏ। ਉਸੇ ਬਾਣੇ 'ਚ ਰਹਿਣਾ ਤੇ ਬਾਣੀ ਨੂੰ ਮਨ ਕਰਕੇ ਪੜ੍ਹਦੇ ਹਨ। ਜਦੋਂ ਉਹਨਾਂ ਦੇ ਸ਼ਬਦ ਸੁਣੀਏ ਨਾ, ਕੀਰਤਨ ਸੁਣੀਏ, ਤੇ ਆਨੰਦ ਇੰਨਾ ਹੁੰਦਾ ਉਹਨਾਂ ਦੇ ਕੀਰਤਨ 'ਚ, ਸਹਿਜ ਸੰਤੋਖ ਧੀਰਜ, ਉਹ ਸਾਰਾ ਕੁਝ ਹੀ ਉਹਨਾਂ ਕੋਲ ਹੈ ਜਿਹੜਾ ਕਲਯੁਗ ਤੋਂ ਸਤਯੁਗ ਵਿੱਚ ਸੀ। ਤੇ ਮਹਾਰਾਜ ਨੇ ਪਿੱਛੇ ਸ਼ਬਦਾਂ ਵਿੱਚ ਦੱਸਿਆ ਕਿ ਗੁਰਸਿੱਖ ਵਾਸਤੇ ਕਲਯੁਗ ਨਹੀਂ ਹੈ। ਜਿਨ੍ਹਾਂ ਵਿੱਚ ਇਹ ਸਾਰ ਗੁਣ ਹਨ ਤੇ ਉਹਨਾਂ ਵਿੱਚ ਮਹਾਰਾਜ ਜੀ ਕਹਿੰਦੇ ਕਲਯੁਗ ਵਿੱਚ ਵੀ ਸਤਯੁਗ ਹੈ। ਗੁਰਸਿੱਖ ਵਾਸਤੇ ਸਮਾਂ ਦੁਨੀਆ ਵਾਸਤੇ ਬਦਲਦਾ ਹੈ, ਪਰ ਗੁਰਸਿੱਖ ਵਾਸਤੇ ਜਿਹੜਾ ਉਹਦੀ ਚਰਨਾਂ ਦੇ ਵਿੱਚ ਰਹਿ ਕੇ ਉਹਦੇ ਗੁਣਾਂ ਨੂੰ ਲੈ ਲੈਂਦਾ, ਮਹਾਰਾਜ ਜੀ ਕਹਿੰਦੇ ਉਹ ਸਤਯੁਗ ਵਿੱਚ ਜਿੰਦਾ ਗੁਰਸਿੱਖ ਪਿਆਰਾ। ਇੱਥੇ ਮਹਾਰਾਜ ਜੀ ਅਖੀਰਲੇ ਪਦ ਵਿੱਚ ਸਾਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਭਾਈ ਹਰੀ ਦੇ ਸਿੱਖ ਹਨ, ਹਰੀ ਦੇ ਗੁਰਮੁਖ ਪਿਆਰੇ, ਹਰ ਕੇ ਦਾਸ ਜੀਵੈ ਲਗ ਪ੍ਰਭ ਕੀ ਚਰਨੀ। ਕਹਿੰਦੇ ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਜੀਣਾ ਹੁੰਦਾ ਹੈ, ਉਹ ਆਤਮਾ ਪੱਖੋਂ ਸਰਜੀਤ ਹੁੰਦੇ ਹਨ। ਕੰਠ ਲਗਾਏ ਲੀਏ ਤਿਸ ਠਾਕਰ ਸਰਨੀ। ਇਹ ਮਹਾਰਾਜ ਜੀ ਆਇਆਂ ਨੂੰ ਤਾਂ ਕੰਠ ਨਾਲ ਲਾਉਂਦੇ ਹਨ, ਜਿਹੜਾ ਮਰਜ਼ੀ ਇੱਥੇ ਆ ਜਾਵੇ, ਇੱਥੇ ਕੋਈ ਧਰਮ ਦਾ ਸਵਾਲ ਨਹੀਂ, ਕਿਸੇ ਮਜ਼ਹਬ ਦਾ ਵੀ ਆ ਜਾਵੇ। ਤੇ ਮਹਾਰਾਜ ਜੀ ਪਿਆਰ ਨਾਲ ਜਦੋਂ ਕੋਈ ਆਉਂਦਾ ਸ਼ਰਨ ਦੇ ਵਿੱਚ, ਉਹਨੂੰ ਗਲ ਨਾਲ ਲਾ ਲੈਂਦੇ ਹਨ। ਬੁੱਧ ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ। ਫਿਰ ਕਿੰਨਾ ਕੁਛ ਦਿੰਦੇ ਹਨ ਮਹਾਰਾਜ, ਕਿੰਨਾ ਕੁਛ, ਕਿੰਨੀਆਂ ਬਰਕਤਾਂ ਬਖਸ਼ਦੇ ਹਨ। ਬਲ ਤਾਕਤ ਦਿੰਦੇ ਹਨ, ਬੁੱਧੀ ਬਖਸ਼ਦੇ ਹਨ, ਬਲ ਬੁੱਧ ਗਿਆਨ, ਗਿਆਨ ਬਖਸ਼ ਦਿੰਦੇ ਹਨ, ਧਿਆਨ ਬਖਸ਼ ਦਿੰਦੇ ਹਨ। ਸਾਡਾ ਧਿਆਨ ਨਹੀਂ ਨਾ ਜੁੜਦਾ। ਇਹ ਮਹਾਰਾਜ ਜੀ ਸਾਰੀਆਂ ਬਰਕਤਾਂ ਗੁਰਸਿੱਖ ਦੀ ਝੋਲੀ ਵਿੱਚ ਪਾਉਂਦੇ ਆ, ਗੁਰਮੁਖਾਂ ਦੀ ਝੋਲੀ ਵਿੱਚ ਪਾਉਂਦੇ, ਉਹਨਾਂ ਨੂੰ ਬਲ ਵੀ ਦਿੰਦੇ ਹਨ, ਬੁੱਧੀ ਵੀ ਬਖਸ਼ ਦਿੰਦੇ ਹਨ, ਬੁੱਧ ਬਖਸ਼ਦੇ ਹਨ, ਗਿਆਨ ਬਖਸ਼ਦੇ ਹਨ, ਧਿਆਨ ਬਖਸ਼ਦੇ ਹਨ। ਉਹਦੇ ਚਰਨਾਂ ਦੇ ਵਿੱਚ ਉਹ ਆਪ ਕਿਰਪਾ ਕਰਕੇ ਜੋੜ ਲੈਂਦੇ ਹਨ, ਆਪਣਾ ਨਾਮ ਜਪਾਇਆ। ਮਹਾਰਾਜ ਜੀ ਕਹਿੰਦੇ ਫਿਰ ਇੱਥੋਂ ਤੱਕ ਉਹ ਗੁਰਸਿੱਖ ਨੂੰ ਆਪਣਾ ਨਾਮ ਆਪ ਜਪਾਉਂਦੇ ਹਨ। ਸਾਧ ਸੰਗਤ ਆਪ ਹੁਆ ਆਪ ਜਗਤ ਤਰਾਇਆ। ਤੇ ਪਿਆਰੋ ਸਾਧ ਸੰਗਤ ਵਿੱਚ ਉਹ ਆਪ ਵਰਤਦੇ ਹਨ। ਸਾਧ ਸੰਗਤ ਆਪ ਹੁਆ ਆਪ ਜਗਤ ਤਰਾਇਆ। ਆਪ ਉਹ ਸੰਗਤ ਵਿੱਚ ਆ ਕੇ ਗੁਰਸਿੱਖ ਨੂੰ ਨਾਮ ਜਪਾਉਂਦੇ ਹਨ ਤੇ ਜਗਤ ਦਾ ਪਾਰ ਉਤਾਰਾ ਕਰਾਉਂਦੇ ਹਨ। ਰਾਖ ਲੀਏ ਰਾਖਨ ਹਾਰੇ ਸਦਾ ਨਿਰਮਲ ਕਰਨੀ।
ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਸਦਾ ਹੀ ਨਿਰਮਲ ਕਰਨੀ ਬਣ ਜਾਂਦੀ ਹੈ। ਉਹ ਆਪ ਰੱਖ ਕੇ ਕਿਰਪਾ ਦਾ ਹੱਥ ਰੱਖੇ, ਰਾਖ ਲੀਏ ਰੱਖਣ ਹਾਰੇ। ਮਹਾਰਾਜ ਜੀ ਕਹਿੰਦੇ ਉਹ ਰੱਖਣ ਹਾਰੇ ਨੇ ਆਪ ਕਿਰਪਾ ਕਰਕੇ ਰੱਖ ਲਿਆ ਗੁਰਮੁਖਾਂ ਨੂੰ ਸਦਾ ਨਿਰਮਲ, ਉਹਨਾਂ ਦੀ ਸਦਾ ਹੀ ਕਰਨੀ ਕਥਨੀ ਨਿਰਮਲ ਹੋ ਜਾਂਦੀ ਹੈ। ਨਾਨਕ ਨਰਕ ਨਾ ਜਾਏ ਕਬਹੂੰ, ਹਰ ਸੰਤ ਹਰ ਕੀ ਸਰਨੀ। ਤੇ ਮਹਾਰਾਜ ਜੀ ਕਹਿੰਦੇ ਫਿਰ ਉਧਰ ਥੋੜਾ ਜਾਣਾ। ਨਾਨਕ ਨਰਕ ਨਾ ਜਾਏ ਕਬਹੂੰ, ਮਹਾਰਾਜ ਜੀ ਕਹਿੰਦੇ ਹਰ ਸੰਤ ਹਰ ਕੀ ਸਰਨੀ। ਮੇਰੀ ਕਹਿੰਦੇ ਸਤਪੁਰਸ਼ ਜਿਹੜੇ ਹਨ ਉਹ ਸਦਾ ਹੀ ਸ਼ਰਨ ਲੈ ਲੈਂਦੇ ਹਨ, ਚਰਨ ਕਮਲ ਧਾਰ ਲੈਂਦੇ ਹਨ। ਉਹਨਾਂ ਦਾ ਕੋਈ ਨਰਕ 'ਚ ਲੈਣਾ ਦੇਣਾ ਨਹੀਂ ਹੈ, ਉਧਰਲੇ ਪਾਸੇ ਨਹੀਂ ਉਹ ਜਾ ਸਕਦੇ। ਉਹ ਸਦਾ ਹੀ ਆਤਮਾ ਨੂੰ ਉਹਦੇ ਚਰਨਾਂ ਵਿੱਚ ਟਿਕਾ ਕੇ ਜੰਮਣ ਮਰਨ ਤੋਂ ਰਹਿਤ, ਇਹ ਮਰਨ ਤੋਂ ਰਹਿਤ ਕਰ ਲੈਂਦੇ ਹਨ, ਅਮਰ ਕਰ ਲੈਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸੰਤ ਸੰਪੂਰਨ ਹੁੰਦਾ ਹੈ। ਅਗਲਾ ਸੰਤ ਭਾਈ ਕੱਲ੍ਹ ਨੂੰ ਆਰੰਭ ਹੋਏਗਾ। ਸਤਿਗੁਰੂ ਜੀ ਮਿਹਰ ਕਰਨ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।